ਸੁਭਾਸ਼ ਗੋਇਲ ਹੋਣਾ ਨੇ ਅੱਜ ਇੱਥੇ 2 ਦਿਨ ਦਾ ਕੈਂਪ ਲਾਇਆ ਹੋਇਆ। ਦੇਖੋ, ਉਹਨਾਂ ਨੇ ਗਟ ਕੇਅਰ ਦੀ ਇੱਥੇ ਡੱਬੀਆਂ ਰੱਖੀਆਂ ਹੋਈਆਂ ਨੇ, ਖਾਸ ਤੌਰ ਤੇ ਆਹ ਸ਼ੀਸ਼ੀਆਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ, ਤੇ ਜਿਹੜੇ ਉਹ ਅਮੂਮਨ ਸੌਂਫ ਦੀ ਤੇ ਅਜਵਾਇਨ ਦੀ ਤੇ ਜੀਰੇ ਦੀਆਂ ਗੱਲਾਂ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਕਹਿੰਦੇ ਕਿ ਲਗਾਤਾਰ ਇੱਥੇ ਮਰੀਜ਼ ਆਏ ਨੇ, ਚੈੱਕਅਪ ਹੋਇਆ ਫ੍ਰੀ।
ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਜਿੱਦਾਂ ਹਾਜ਼ਮੇ ਦੀ ਪ੍ਰੋਬਲਮ, ਉਹਦੇ ਵਾਸਤੇ ਇਸ ਲਈ ਅਸੀਂ ਸਪੈਸ਼ਲ ਇਹ ਚੂਰਨ ਰੱਖਿਆ ਹੋਇਆ ਹੈ। ਹਾਂਜੀ, ਜਿਹਨੂੰ ਇਹ ਅਗਰ ਡੇਲੀ ਅਗਰ ਪੇਸ਼ੈਂਟ ਲੈਂਦੇ ਨੇ, ਉਹਨਾਂ ਦੀ ਕਦੇ ਵੀ ਪੇਟ ਦੀ ਪ੍ਰੋਬਲਮ ਨਹੀਂ ਹੋਏਗੀ।
ਗਟ ਕੇਅਰ।
ਹਾਂਜੀ, ਗਟ ਕੇਅਰ ਚੂਰਨ ਹੈ।
और मैंने आज 25 प्लस पेशेंट देख चुकी हूँ। ओल्ड एज ही मैंने मोस्टली देखे हैं यहाँ पे, और नी पेन के लिए, वेरिकोज वेन के लिए उनको कंसल्टेंट मैंने फ्री करा है।
ਇਹ ਸੌਂਫ, ਜੀਰਾ, ਜਵੈਣ ਜੋ ਹੈ, ਆਪਾਂ ਘਰੋਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਇਹਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਪਲੱਸ weight ਵਾਸਤੇ ਇਹ ਬਹੁਤ ਵਧੀਆ ਹੁੰਦਾ ਹੈ। ਇਹਨਾਂ ਸੌਂਫ, ਜੀਰਾ, ਜਵੈਣ ਹੈ, ਤਿੰਨਾਂ ਚੀਜ਼ਾਂ ਨੂੰ ਤਵੇ ਤੇ ਰੋਸਟ ਕਰਕੇ ਪਾਊਡਰ ਬਣਾ ਕੇ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਪਾਣੀ 'ਚ ਮਿਲਾ ਕੇ ਪੀਣਾ ਹੁੰਦਾ ਹੈ, ਜੋ ਸਾਡੀ ਬਾਡੀ ਵਾਸਤੇ ਬਹੁਤ ਵਧੀਆ। ਆਪਾਂ ਘਰੋਂ ਤੰਦਰੁਸਤ ਰਹਿ ਸਕਦੇ ਇਸ ਨਾਲ।
ਜਿਵੇਂ ਕਿਸਾਨ ਇੱਕ ਚੀਜ਼ ਨੂੰ ਆਪਾਂ ਬੀਜਦੇ ਆ, ਕਣਕ ਬੀਜੀ ਜਾਂਦੀ ਹੈ, ਉਹਦੀ ਰੋਟੀ ਬਣਦੀ ਹੈ, ਉੱਦਾਂ ਹੀ ਜਿਹੜੀਆਂ ਦਵਾਈਆਂ ਨੇ ਉਹ ਵੀ ਧਰਤੀ ਬੀਜਦੀ ਹੈ, ਧਰਤੀ ਜਿਹੜੀ ਉਹਨੂੰ ਉਪਜਾਉਂਦੀ ਹੈ, ਹੈ ਨਾ? ਉਹਨਾਂ ਚੀਜ਼ਾਂ ਤੋਂ ਜਿਹੜੀਆਂ ਦਵਾਈਆਂ ਬਣਦੀਆਂ ਨੇ ਉਹ Ayurveda ਹੈ। ਤੇ ਅਸੀਂ ਜਿੰਨਾ ਹੋ ਸਕਦਾ ਆਪਣੇ ਵੱਲ ਤੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕਦੇ ਨਹੀਂ ਕਹਿੰਦੇ ਕਿ ਸਾਡੇ ਕੋਲ ਆਵੋ। Ayurveda ਖੁੱਲ੍ਹਾ ਹੈ, ਸਭ ਦਾ ਸਾਂਝਾ ਹੈ, ਸਾਡੇ ਹਿੰਦੁਸਤਾਨ ਦੀ ਇੱਕ ਧਰੋਹਰ ਹੈ। ਤੁਸੀਂ ਕਿਸੇ ਵੀ ਵੈਦ ਕੋਲ ਜਾਓ, ਸਾਡਾ ਇੱਕੋ ਸੰਦੇਸ਼ ਹੈ ਕਿ ਤੁਸੀਂ Ayurveda ਨੂੰ ਜਿਹੜੀ ਹੈਗੀ ਪ੍ਰਾਥਮਿਕਤਾ ਦਿਵੋ।
ਵੈਦਵਾਨ ਸੁਭਾਸ਼ ਗੋਇਲ ਹੋਣਾ ਨੇ ਅੱਜ ਇੱਥੇ 2 ਦਿਨ ਦਾ ਕੈਂਪ ਲਾਇਆ ਹੋਇਆ ਹੈ। ਚੁੰਨੀ ਕਲਾਂ ਰੋਡ ਤੇ ਅਸੀਂ ਬੈਠੇ ਹਾਂ ਜੀ। ਉਹਨਾਂ ਨੇ ਖਾਸ ਕਰਕੇ ਜਿਵੇਂ ਉਹਨਾਂ ਦਾ ਆਪਣਾ ਇੱਕ ਸਟਰਕਚਰ ਹੈਗਾ Ayurveda ਦਾ। ਦੇਖੋ, ਉਹਨਾਂ ਨੇ ਗਟ ਕੇਅਰ ਦੀ ਇੱਥੇ ਡੱਬੀਆਂ ਰੱਖੀਆਂ ਹੋਈਆਂ ਨੇ, ਖਾਸ ਤੌਰ ਤੇ ਆਹ ਸ਼ੀਸ਼ੀਆਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ, ਤੇ ਜਿਹੜੇ ਉਹ ਅਮੂਮਨ ਸੌਂਫ ਦੀ ਤੇ ਅਜਵਾਇਨ ਦੀ ਤੇ ਜੀਰੇ ਦੀਆਂ ਗੱਲਾਂ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਕਹਿੰਦੇ ਕਿ ਲਗਾਤਾਰ ਇੱਥੇ ਮਰੀਜ਼ ਆਏ ਨੇ, ਚੈੱਕਅਪ ਹੋਇਆ ਫ੍ਰੀ ਚੈੱਕਅਪ ਆਯੁਰਵੈਦਿਕ ਢੰਗ ਦੇ ਨਾਲ ਵੀ ਤੇ ਵੈਸੇ ਵੀ ਚੈੱਕਅਪ ਕੈਂਪ ਇੱਥੇ 2 ਦਿਨਾਂ ਲਾਇਆ ਗਿਆ। ਸਾਡੇ ਨਾਲ ਇੱਥੇ ਦੋ ਡਾਕਟਰਸ ਨੇ ਜਿਹੜੇ ਲਗਾਤਾਰ ਕੱਲ ਤੇ ਅੱਜ ਜਿਨ੍ਹਾਂ ਨੇ ਦੇਖਿਆ ਇੱਥੇ ਖਾਸ ਤੌਰ ਤੇ ਜਿਹੜਾ ਕੈਂਪ ਲੱਗਿਆ ਹੈ। ਡਾਕਟਰ ਸਾਹਿਬ, ਇੱਥੇ ਕਿਵੇਂ ਦੇ ਮਰੀਜ਼ ਆਏ? ਡਾਕਟਰ ਰੀਆ ਨਾਲ ਅਸੀਂ ਹਜੇ ਗੱਲ ਕਰ ਰਹੇ ਹਾਂ ਜੀ।
मैम, यहाँ पे आए हैं, मतलब ओल्ड एज पेशेंट्स आए हैं जिन्हें लाइफ सेडेंटरी का नहीं पता है, अकॉर्डिंग टू मैं कि हाइपरटेंशन पेशेंट ज़्यादा आए हैं और कॉन्स्टिपेशन ज़्यादा आए हैं, जिन्हें कि मैंने गाइड करा है कि औषध, आहार विहार सब कुछ गाइड करा है, योगा उनके लिए गाइड करा है, ये सब कुछ उनको मेडिसिन भी मैंने कंसल्टेंट करी है उनके लिए। इस तरह के लोग आए हैं, ओल्ड एज ज़्यादा आए हैं।
ਆਪ ਡਾਕਟਰ ਸਾਹਿਬ ਕੇ ਕਲੀਨਿਕ 'ਤੇ ਕੰਮ ਕਰਦੇ ਹੋ? ਤੁਸੀਂ ਉੱਥੇ ਹੀ ਕੰਮ ਕਰਦੇ ਹੋ ਤੇ ਕਿਸ ਤਰੀਕੇ ਦੇ ਨਾਲ ਮੀਨਸ ਆਪੇ ਤੇ ਜਿਹੜੀ ਦੁਨੀਆ ਜਾ ਰਹੀ ਸੀਗੀ, ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਛਕਿਆ, ਉਹੀ ਬੰਦੇ ਅੰਦਰ ਆਏ ਨੇ, ਉਹੀ ਲੋਕ, ਕਿ ਸਪੈਸ਼ਲ ਵੀ ਲੋਕਾਂ ਨੂੰ ਪਤਾ ਲੱਗਿਆ ਸੀ ਆਏ ਨੇ?
स्पेशल भी आए हैं मैम, जिनको पता लग रहा है वो आ रहे हैं। नियर बाई जिनको पता लग रहा है कि यहाँ पे आज कैंप चला है, वो आ रहे हैं, आज विजिट कर रहे हैं।
ਟੋਟਲ ਕਿੰਨੇ ਕੁ ਤਕਰੀਬਨ ਲੋਕ ਤੁਹਾਡੇ ਕੋਲ ਆਏ ਜਿਨ੍ਹਾਂ ਨੇ ਇੱਥੇ ਆ ਕੇ ਪੁੱਛਿਆ ਔਰ ਕਿਸ ਤਰ੍ਹਾਂ ਦੇ ਉਹਨਾਂ ਦਾ ਰੁਝਾਨ ਸੀ? ਕਰਕੇ ਵੈਸੇ ਤਾਂ Ayurveda ਨੂੰ ਲੈ ਕੇ ਡਾਕਟਰ ਸੁਭਾਸ਼ ਗੋਇਲ ਲਗਾਤਾਰ ਬਹੁਤ ਜ਼ਿਆਦਾ ਪ੍ਰਮੋਸ਼ਨਸ ਕਰ ਰਹੇ ਹੈ, ਤੁਹਾਡੇ ਵੱਲੋਂ ਕਾਫੀ ਕੁਝ ਦੱਸਿਆ ਜਾਂਦਾ ਹੈ, ਕਾਫੀ ਪ੍ਰੋਗਰਾਮਸ ਲੋਕ ਉਹਨਾਂ ਦੇ ਦੇਖਦੇ, ਫੈਨ ਫੋਲੋਇੰਗ ਵੀ ਹੈਗੀ ਹੈ ਉਸ ਹਿਸਾਬ ਦੀ, ਪਰ ਬਾਵਜੂਦ ਉਸ ਦੇ ਵੀ ਕਈ ਵਾਰੀ ਹੁੰਦਾ ਹੈ ਕਿ ਕਿਉਂਕਿ ਪਿੰਡਾਂ ਦੇ ਲੋਕਾਂ ਨੂੰ, ਵਿਲੇਜਰਸ ਨੂੰ ਆਲਰੇਡੀ ਕਾਫੀ ਅੰਦਾਜ਼ਾ ਹੁੰਦਾ ਸੌਂਫ ਦਾ, ਜਵੈਨ ਦਾ, ਹਰ ਚੀਜ਼ ਦਾ, ਤੇ ਉਹਨਾਂ ਦਾ ਕਿਵੇਂ ਦਾ ਰੁਝਾਨ ਸੀਗਾ ਤੁਹਾਡੇ ਵੱਲ?
उनका रुझान मैम बहुत ज़्यादा अच्छा था। मेरा भी ये फर्स्ट एक्सपीरियंस था, मुझे सेवा करने का मौका मिला, मेरे लिए बहुत अच्छा था ये। और मैंने आज 25 प्लस पेशेंट देख चुकी हूँ, ओल्ड एज ही मैंने मोस्टली देखे हैं यहाँ पे। और नी पेन के लिए, वेरिकोज वेन के लिए उनको कंसल्टेंट मैंने फ्री करा है।
ਹਾਂ, ਕਿਉਂਕਿ ਖਾਸ ਕਰਕੇ ਨੀ ਪੇਨ ਤੇ ਵੈਰੀਕੋਜ਼ ਵੇਨ ਦਾ ਅੱਜਕੱਲ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ, ਤੇ ਉਹਦੇ ਲਈ ਖਾਸ ਕਰਕੇ ਜਿਹੜੇ ਆਏ ਸੀਗੇ ਲੋਕ, ਉਹ ਪਿੰਡਾਂ ਤੋਂ ਸੀਗੇ ਜਾਂ ਸ਼ਹਿਰੀ ਵੀ ਸੀ ਗੁਜ਼ਰਦੇ ਹੋਏ, ਕਿੱਦਾਂ ਦੇ ਲੋਕ ਸੀਗੇ ਜਿਹੜੇ ਆਏ ਨੇ ਤੁਹਾਡੇ ਕੋਲ?
मेरे पास पिंड के लोग भी आए ज़्यादा नियर बाय, और कुछ जो सर से पेशेंट्स हैं वो भी आए देखने के लिए, वो भी पूछने के लिए आए, मेडिसिन ट्रीटमेंट लेने के लिए आए वो भी।
ਜੀ, ਵੈਰੀਕੋਜ਼ ਵੇਨ ਦਾ ਜਿਹੜਾ ਹੈਗਾ ਪ੍ਰੋਬਲਮ ਪਿੰਡਾਂ ਦੇ ਲੋਕਾਂ ਨੂੰ ਵੀ ਹੋ ਗਈ ਹੈ, ਉਹਨਾਂ ਨੂੰ ਵੀ ਨੀਜ਼ ਦੀ ਪ੍ਰੋਬਲਮ ਹੈਗੀ ਹੈ?
नहीं मैम, ये पिंड के पिंड नहीं, वो मोहाली से थे, वो उनको थे, एक पेशेंट ही आया अभी मेरे पास ना वेरिकोज वेन का, उनके लिए वो, और नी पेन के आए, ओल्ड एज नी पेन ज़्यादा आई, सर्जरीज नी के एक्सटेंड।
ਡਾਕਟਰ ਸਾਹਿਬ, ਤੁਸੀਂ ਵੀ ਇੱਥੇ ਬੈਠੇ ਹੋਏ ਹੋ ਕੱਲ ਦੇ, ਤੇ ਤੁਸੀਂ ਵੀ ਤੁਹਾਡਾ ਨਾਮ ਪਹਿਲੇ ਦੱਸੋ, ਮੈਂ ਪੁੱਛਿਆ ਤਾਂ ਸੀ।
ਹਾਂਜੀ, ਮੇਰਾ ਨਾਮ ਲక్ష్ਮੀ ਸ਼ਰਮਾ ਹੈ। ਮੈਂ ਵੈਸੇ ਜੋ ਮੈਡੀਕਲ ਕੰਸਲਟੈਂਟ ਹਾਂ।
ਅੱਛਾ ਜੀ।
ਹਾਂਜੀ, ਔਰ ਇੱਥੇ ਜਿੱਦਾਂ ਹੁਣ ਪੇਸ਼ੈਂਟ ਆਏ ਨੇ ਮੇਰੇ ਕੋਲ, ਜੋ ਪੇਸ਼ੈਂਟ ਆਏ ਸੀ ਜ਼ਿਆਦਾ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਜਿੱਦਾਂ ਹਾਜ਼ਮੇ ਦੀ ਪ੍ਰੋਬਲਮ, ਉਹਦੇ ਵਾਸਤੇ ਇਸ ਲਈ ਅਸੀਂ ਸਪੈਸ਼ਲ ਇਹ ਚੂਰਨ ਰੱਖਿਆ ਹੋਇਆ ਹੈ।
ਜੀ।
ਹਾਂਜੀ, ਜਿਹਨੂੰ ਇਹ ਅਗਰ ਡੇਲੀ ਅਗਰ ਪੇਸ਼ੈਂਟ ਲੈਂਦੇ ਨੇ, ਉਹਨਾਂ ਦੀ ਕਦੇ ਵੀ ਪੇਟ ਦੀ ਪ੍ਰੋਬਲਮ ਨਹੀਂ ਆਏਗੀ।
ਗਟ ਕੇਅਰ।
ਹਾਂਜੀ, ਗਟ ਕੇ ਚੂਰਨ ਹੈ, ਖਾਣਾ ਹਜਮ ਹੋ ਜਾਂਦਾ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ। ਪਲੱਸ ਜੋ ਘਰੇ ਹੀ ਆਪਾਂ ਜੋ ਇਹ ਸੌਂਫ, ਜੀਰਾ, ਜਵੈਣ ਜੋ ਹੈ ਆਪਾਂ ਘਰੋਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਇਹਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਪਲੱਸ weight ਵਾਸਤੇ ਇਹ ਬਹੁਤ ਵਧੀਆ ਹੁੰਦਾ ਹੈ।
ਜੀ
ਇਹਨਾਂ ਸੌਂਫ, ਜੀਰਾ, ਜਵੈਣ ਹੈ, ਤਿੰਨਾਂ ਚੀਜ਼ਾਂ ਨੂੰ ਤਵੇ ਤੇ ਰੋਸਟ ਕਰਕੇ ਪਾਊਡਰ ਬਣਾ ਕੇ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਪਾਣੀ 'ਚ ਮਿਲਾ ਕੇ ਪੀਣਾ ਹੁੰਦਾ ਹੈ, ਜੋ ਸਾਡੀ ਬਾਡੀ ਵਾਸਤੇ ਬਹੁਤ ਵਧੀਆ। ਆਪਾਂ ਘਰੋਂ ਤੰਦਰੁਸਤ ਰਹਿ ਸਕਦੇ ਇਸ ਨਾਲ।
ਜੀ ਜੀ
ਬਾਕੀ ਧਨੀਆ ਪੁਦੀਨੇ ਦੀ ਚਟਨੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ, ਉਹ ਵੀ ਸਾਡੀ ਬਾਡੀ ਵਾਸਤੇ ਬਹੁਤ ਵਧੀਆ ਹੁੰਦੀ ਹੈ।
ਜੀ। ਪਰ ਜਿਸ ਤਰ੍ਹਾਂ ਮੌਸਮ ਠੰਡ ਦਾ ਹੈ ਤੇ ਧਨੀਆ ਤੇ ਪੁਦੀਨਾ ਤਾਂ ਦੋਨੋਂ ਚੀਜ਼ਾਂ ਠੰਡੀਆਂ ਹੁੰਦੀਆਂ ਨੇ, ਤੇ ਇੰਨੀ ਠੰਡ 'ਚ ਖਾਸ ਕਰਕੇ ਹੁਣ ਤਾਂ ਬਾਰਿਸ਼ ਵੀ ਹੋ ਰਹੀ ਹੈ, ਤੇ ਅੱਜ ਤਾਂ ਵੈਸੇ ਵੀ ਤੁਸੀਂ ਬਾਹਰ ਤਾਂ ਗੁਰੂ ਕਾ ਲੰਗਰ ਲਾਇਆ ਹੋਇਆ ਹੈ ਔਰ ਗਰਮਾ ਗਰਮ ਪਰੋਸ ਰਹੇ ਹੋ, ਤੇ ਤੁਸੀਂ ਅੰਦਰ ਜਿਹੜੀ ਹੈਗੀ ਹੈ ਗੱਲਾਂ ਸਾਨੂੰ ਦੱਸ ਰਹੇ ਹੋ ਠੰਡੀਆਂ ਠੰਡੀਆਂ ਚੀਜ਼ਾਂ ਦੇ, ਪੁਦੀਨਾ ਤੇ ਧਨੀਏ ਦੀ।
ਹਾਂਜੀ, ਇਹ ਤੇ ਮੈਂ ਉਦਾਂ ਦੱਸਦੀ ਹਾਂ ਬਾਡੀ ਵਾਸਤੇ ਅਗਰ ਘਰੋਂ ਆਪਾਂ ਤੰਦਰੁਸਤ ਆ, ਕਿਉਂਕਿ ਪੇਟ ਸਾਡਾ ਜੋ ਹੈ ਸਾਰਿਆਂ ਤੋਂ ਵੱਡੀ ਪ੍ਰੋਬਲਮ ਜੋ ਹੈ ਸਾਡੇ ਪੇਟ ਦੀ। ਅਗਰ ਪੇਟ ਸਵਸਥ ਹੈ, ਆਪਾਂ ਸਵਸਥ ਹੈ। ਇਸ ਵਾਸਤੇ ਮੈਂ ਘਰੇਲੂ ਨੁਸਖੇ ਦੱਸ ਰਹੀ ਹਾਂ। ਇਹ ਜੋ ਸਰ ਨੇ ਵੀ ਦੱਸੇ ਹੋਏ ਨੇ, ਸਾਡੀ ਜੋ ਮੈਡੀਸਿਨ ਜਿੱਦਾਂ ਆ ਜੋ ਸਾਡੀ ਸਲਿੱਪ ਹੁੰਦੀ ਹੈ, ਇਹਦੇ ਬੈਕ ਸਾਈਡ ਨਾ ਸਾਰੇ ਦੱਸੇ ਹੁੰਦੇ ਨੁਸਖੇ, ਠੀਕ ਹੈ। ਜੋ ਜੋ ਪ੍ਰੋਬਲਮ ਹੁੰਦੀ ਹੈ, ਹੱਥਾਂ ਪੈਰਾਂ ਦੇ ਸੇਕ ਵਾਸਤੇ ਵੀ ਹੈ, ਜਿਨ੍ਹਾਂ ਨੂੰ ਚੱਲਣ ਫਿਰਨ ਦੀ ਪ੍ਰੋਬਲਮ ਹੈ। ਪੰਚਮ ਹਲਦੀ, ਸਾਡੀ ਜੋ ਹਲਦੀ ਹੈ, ਪੰਜ ਪੰਜ ਹਲਦੀਆਂ ਨੂੰ ਮਿਲਾ ਕੇ ਬਣੀ ਹੋਈ ਹੈ, ਉਹਦੇ ਵੀ ਬੈਨੀਫਿਟ ਦਿੱਤੇ ਹੋਏ ਨੇ, ਜੋ ਸਾਡੀ ਬਾਡੀ ਵਾਸਤੇ ਬਹੁਤ ਵਧੀਆ ਹੈ। ਅਗਰ ਪੰਚਮ ਹਲਦੀ ਨਹੀਂ ਤੇ ਘਰ ਦੀ ਜੋ ਹਲਦੀ ਹੈ, ਗਰਮ ਦੁੱਧ ਵਿੱਚ ਮਿਲਾ ਕੇ ਪੀਣੀ ਚਾਹੀਦੀ ਹੈ, ਜੋ ਸਾਡੇ ਪੂਰੀ ਬਾਡੀ ਵਾਸਤੇ ਬਹੁਤ ਵਧੀਆ, 250 ਬਿਮਾਰੀਆਂ ਦੂਰ ਕਰਦੀ ਹਲਦੀ।
ਇੱਥੇ ਡਾਕਟਰ ਸ਼ਰਮਾ, ਇੱਥੇ ਕੌਣ ਕੌਣ, ਕਿੱਦਾਂ ਦੇ ਮਰੀਜ਼ ਆਏ ਨੇ ਕੱਲ ਦੇ? ਕਿਉਂਕਿ ਮੈਡਮ ਨਾਲ ਵੀ ਮੈਂ ਗੱਲ ਕੀਤੀ ਸੀਗੀ, ਉਹ ਵੀ ਦੱਸ ਰਹੇ ਸੀਗੇ, ਪਰ ਫਿਰ ਵੀ ਜਿੱਦਾਂ ਦੇ ਜ਼ਿਆਦਾਤਰ ਲੋਕਾਂ ਨੇ ਆ ਕੇ ਆਪਣੀ ਕੀ ਤਕਲੀਫ ਦੱਸੀ ਉਹਨਾਂ ਨੇ? ਜਿਹੜੇ ਆਏ ਸੀ ਉਹਨਾਂ ਨੇ, ਮਰੀਜ਼ਾਂ ਨੇ ਆ ਕੇ ਫਿਰ ਪਹਿਲੇ ਪ੍ਰਸ਼ਾਦਾ ਛਕਿਆ ਹੋਣਾ ਹੈ?
ਹਾਂਜੀ, ਪਹਿਲਾਂ ਪ੍ਰਸ਼ਾਦਾ ਅਸੀਂ ਛਕਾਇਆ ਹੈ, ਬਾਅਦ ਵਿੱਚ ਅਸੀਂ ਆਪਣਾ ਜੋ ਗੱਟ ਕੇ ਚੂਰਨ ਉਹਨਾਂ ਨੂੰ ਦਿੱਤਾ ਡਾਈਜੈਸ਼ਨ ਵਾਸਤੇ। ਬਾਕੀ ਜਿੱਦਾਂ ਪੇਸ਼ੈਂਟ ਆਏ ਨੇ, ਪਹਿਲੀ ਗੱਲ ਮੇਰੇ ਕੋਲ ਜੋ ਪੇਸ਼ੈਂਟ ਆਏ ਨੇ, ਹਾਜ਼ਮੇ ਵਾਸਤੇ ਆਏ ਨੇ, ਠੀਕ ਹੈ। ਉਹ ਨਾਲ ਬੀਪੀ ਵਾਸਤੇ, ਜਿੱਦਾਂ ਹੁਣ ਬੀਪੀ ਉਹਨਾਂ ਦਾ ਵਧਿਆ ਰਹਿੰਦਾ, ਅੱਜ ਕੱਲ੍ਹ ਦੀ ਏਜ ਵਿੱਚ ਬੀਪੀ ਬਹੁਤ ਕਾਮਨ ਹੋ ਗਿਆ ਕਿ ਵੱਧ ਰਹੀ ਜਾਂਦਾ ਵਾ। ਅਸੀਂ ਉਹਨਾਂ ਨੂੰ ਮੈਡੀਸਿਨ ਸੁਜੈਸਟ ਕੀਤੀਆਂ ਨੇ, ਉਹ ਆਨਲਾਈਨ ਵੀ ਆਰਡਰ ਕਰਵਾ ਸਕਦੇ ਨੇ, ਪਲੱਸ ਸਾਡੇ ਕਲੀਨਿਕ ਵਿਜ਼ਿਟ ਕਰਕੇ ਉੱਥੋਂ ਵੀ ਲੈ ਸਕਦੇ ਨੇ।
ਤੁਸੀਂ ਖਾਸ ਤੌਰ ਤੇ ਕਿਹਾ ਕਿ ਹਾਜ਼ਮੇ ਵਾਸਤੇ ਆਏ ਨੇ, ਹਾਜ਼ਮੇ ਦਾ ਮਤਲਬ ਕਿਸ ਤਰੀਕੇ ਦਾ ਹਾਜ਼ਮਾ? ਉਹਨਾਂ ਨੂੰ ਬਦਹਜ਼ਮੀ ਦੀ ਪ੍ਰੋਬਲਮ ਸੀ, ਉਹਨਾਂ ਨੂੰ ਕਿ ਡਕਾਰਾਂ ਦੀ ਪ੍ਰੋਬਲਮ ਵੀ ਜਿਹੜੀ ਹੈ ਉਹ ਵੀ ਹਾਜ਼ਮੇ ਨੂੰ ਕਰਦੀ ਹੈ, ਜਾਂ ਕਿਸੇ ਦੇ ਪਿੱਤੇ ਦੀ ਪ੍ਰੋਬਲਮ ਹੈ, ਲੀਵਰ ਦੀ ਪ੍ਰੋਬਲਮ ਹੈ, ਉਹ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਹਾਜ਼ਮੇ ਦੇ ਨਾਲ ਰਿਲੇਟਡ ਨੇ, ਪੇਟ ਦੀ ਹੋਰ ਜਿਹੜੀਆਂ ਸੀ।
ਜੋ ਜਿੱਦਾਂ ਪੇਸ਼ੈਂਟ ਕਿ ਜਿਨ੍ਹਾਂ ਨੂੰ ਖੱਟੀਆਂ ਡਕਾਰਾਂ ਆਉਂਦੀਆਂ ਨੇ, ਯੂਰਿਕ ਐਸਿਡ ਵੱਧਦਾ ਹੈ, ਇਦਾਂ ਦੇ ਪੇਸ਼ੈਂਟ ਆਏ ਨੇ, ਫੈਟੀ ਲੀਵਰ ਹੈ ਜਿਨ੍ਹਾਂ ਦਾ, ਇਹੋ ਜਿਹੇ ਪੇਸ਼ੈਂਟ ਆਏ ਨੇ ਮੇਰੇ ਕੋਲ। ਹਾਂਜੀ।
ਤੇ ਤੁਸੀਂ ਫਿਰ ਕੀ ਸੁਜੈਸਟ ਕੀਤਾ ਉਹਨਾਂ ਨੂੰ?
ਅਸੀਂ ਆਪਣੀ ਮੈਡੀਸਿਨ ਜੋ ਸੁਜੈਸਟ ਕੀਤੀ ਹੈ, ਪਲੱਸ ਅਸੀਂ ਸੌਂਫ, ਜੀਰਾ, ਜਵੈਣ ਦਾ ਜ਼ਰੂਰ ਦੱਸਿਆ ਕਿ ਇਹ ਤੁਸੀਂ ਘਰੋਂ ਯੂਜ਼ ਕਰੋ, ਬੋਡੀ ਵਾਸਤੇ ਬਹੁਤ ਵਧੀਆ ਹੈ।
ਤਸੱਲੀ ਹੈ ਕਿ ਲੋਕਾਂ ਨੂੰ ਠੀਕ ਵੀ ਕਰ ਰਹੇ ਹਾਂ, ਮਤਲਬ ਕਿ ਉਹਨਾਂ ਨੂੰ ਸਲਾਹ ਵੀ ਠੀਕ ਦੇ ਰਹੇ ਹਾਂ, ਔਰ ਇਸ ਦਿਹਾੜੇ ਤੇ ਖਾਸ ਕਰਕੇ ਜਦੋਂ ਸ਼ਹੀਦੀ ਜੋੜ ਮੇਲਾ ਲੱਗਿਆ ਹੋਇਆ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਇਹ ਜੀ ਸੇਵਾ ਕਰਨਾ ਕਿੱਦਾਂ ਕੁ ਤੁਹਾਨੂੰ ਫੀਲ ਹੋ ਰਿਹਾ?
ਮੈਨੂੰ ਤਾਂ ਬਹੁਤ ਵਧੀਆ ਫੀਲ ਹੋਇਆ। ਮੈਂ ਤਾਂ ਇਹੀ ਚਾਹੁੰਦੀ ਇਦਾਂ ਦਾ ਹੋਣਾ ਚਾਹੀਦਾ, ਹਰ ਵਾਰ ਫ੍ਰੀ ਕੈਂਪ ਤਾਂ ਹੋਣਾ ਹੀ ਚਾਹੀਦਾ ਹੈ। ਬਾਕੀ ਭਗਵਾਨ ਦੀ ਦੇਣ ਹੈ, ਜੋ ਇਹ ਬਾਬਾ ਜੀ ਦੀ ਕਿਰਪਾ ਹੋ ਰਹੀ ਹੈ, ਬਹੁਤ ਖੁਸ਼ੀ ਮਿਲਦੀ ਹੈ ਮੈਨੂੰ। ਹਾਂਜੀ, thank
doctor ਸਾਡੇ ਨਾਲ ਸੀਗੇ, ਦੋ ਡਾਕਟਰਸ ਇੱਥੇ ਕੱਲ ਤੋਂ ਬੈਠੇ ਹੋਏ ਆ, ਹੋਰ ਵੀ ਜ਼ਿਆਦਾ ਡਾਕਟਰ ਆਏ ਸੀਗੇ ਅੱਜ, ਹੁਣ ਕਿਉਂਕਿ ਵਾਈਂਡ ਅਪ ਕਰ ਰਹੇ ਨੇ। ਤੇ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹਾਜ਼ਮੇ ਨੂੰ ਲੈ ਕੇ, ਵੈਰੀਕੋਜ਼ ਵੇਨ ਨੂੰ ਲੈ ਕੇ, ਨੀ ਪ੍ਰੋਬਲਮਸ ਨੂੰ ਲੈ ਕੇ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਇੱਥੇ ਲੋਕ ਜਿਹੜੇ ਆਏ, ਪਹਿਲੇ ਨੂੰ ਲੰਗਰ ਪ੍ਰਸ਼ਾਦਾ, ਲੰਗਰ ਚਾਹ ਦਾ ਲੰਗਰ ਉਹ ਦਿੱਤਾ ਗਿਆ ਔਰ ਉਹਦੇ ਬਾਅਦ ਫਿਰ ਉਹਨਾਂ ਨੇ ਆ ਕੇ ਇੱਥੇ ਵਰਦਾਨ ਵਾਲਿਆਂ ਦੇ ਜਿਹੜਾ ਹੈਗਾ ਉਹ ਫ੍ਰੀ ਕੈਂਪ ਜਿਹੜਾ ਸੀਗਾ, ਉਹਦੇ ਵਿੱਚ ਵੀ ਜਿਹੜਾ ਹੈ ਉਹਨਾਂ ਨੇ ਹਿੱਸਾ ਲਿਆ। ਸਾਰੀਆਂ ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਸਾਰੇ ਤਰ੍ਹਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਖਾਸ ਤੌਰ ਤੇ ਉਹ ਕਹਿੰਦੇ ਕਿ ਇਸ ਤਰੀਕੇ ਦੇ ਸਾਰੇ ਦੇ ਸਾਰੇ ਸਾਡੀਆਂ ਫਾਰਮੂਲਾ ਦਿੱਤੇ ਹੋਏ ਨੇ ਕਿ ਕਿਹੜੇ ਕਿਹੜੇ ਫਾਰਮੂਲਾ ਲੋੜੀਂਦੇ ਨੇ, ਘਰ ਦੇ ਵਿੱਚ ਹੀ ਤੁਸੀਂ ਆਪਣੀਆਂ ਸਾਰੀਆਂ ਦਵਾਈਆਂ ਦੇ ਨਾਲ ਜਿਹੜੇ ਉਹ ਕਿਵੇਂ ਠੀਕ ਹੋ ਸਕਦੇ ਹੋ। ਤੇ ਉਹਨਾਂ ਦਾ ਸਲੋਗਨ ਹੀ ਬੜਾ ਅੱਛਾ ਹੈ ਕਿ ਹਮ ਆਪਕੇ ਅੱਛੇ ਸਵਾਸਥ ਕੀ ਕਾਮਨਾ ਕਰਤੇ हैं। ਅਸੀਂ ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਇਹਨਾਂ ਨੇ ਪਹਿਲੇ ਹੀ ਉਸ ਤੇ ਆਪਣੇ ਉਸ ਤੇ ਲਿਖ ਰੱਖਿਆ ਹੈ। ਤੇ ਇਸ ਮਾਹੌਲ ਦੇ ਵਿੱਚ ਖਾਸ ਕਰਕੇ ਜਦੋਂ ਸ਼ਹੀਦੀ ਜੋੜ ਮੇਲਾ ਲੱਗਿਆ ਹੋਇਆ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਦਿਨ ਚੱਲ ਰਹੇ ਨੇ, ਸ਼ਹੀਦੀ ਦਿਨ ਚੱਲ ਰਹੇ ਨੇ, ਪੰਜਵਾੜਾ ਲੱਗਿਆ ਉਸ ਟਾਈਮ ਤੇ ਖਾਸ ਤੌਰ ਤੇ ਜਿਹੜਾ ਹੈਗਾ ਇੱਥੇ ਚੁੰਨੀ ਕਲਾਂ 2 ਦਿਨ ਦਾ ਮੈਡੀਕਲ ਕੈਂਪ ਲਾਇਆ ਗਿਆ। ਡਾਕਟਰ ਸੁਭਾਸ਼ ਗੋਇਲ ਦੀ ਜਿਹੜੀ ਵਰਦਾਨ ਜਿਹੜਾ ਇੱਕ ਉਹਨਾਂ ਦਾ ਆਪਣਾ ਇੱਕ ਫਰਮ ਹੈਗੀ ਉਹਦੇ ਵੱਲੋਂ, ਔਰ ਉਹਨਾਂ ਨੇ ਲੋਕਾਂ ਦੀ ਸਿਹਤ ਦੀ ਕਾਮਨਾ ਵੀ ਕੀਤੀ ਤੇ ਨਾਲ ਨਾਲ ਗੁਰੂ ਦਾ ਲੰਗਰ ਤੇ ਪ੍ਰਸ਼ਾਦੇ ਗਰਮ ਗਰਮ ਔਰ ਚਾਹ ਪਾਣੀ ਸਾਰੇ ਦਾ ਲੰਗਰ ਵੀ ਉਹਨਾਂ ਦੇ ਪਰਿਵਾਰ ਨੇ ਇੱਥੇ ਆ ਕੇ ਛਕਾਇਆ। ਔਰ ਪਰਿਵਾਰ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਪਰਿਵਾਰ ਨੇ ਵੀ ਇਹੀ ਕਿਹਾ ਕਿ ਉਸ ਮਾਲਕ ਨੇ, ਉਸ ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਹੈ ਤੇ ਅਸੀਂ ਇੱਥੇ ਹੈਗੇ ਹਾਂ ਔਰ ਅਸੀਂ ਕਾਮਨਾ ਕਰਦੇ ਹਾਂ ਕਿ ਲੋਕ ਸਵਸਥ ਰਹਿਣ ਔਰ ਸਾਨੂੰ ਹੋਰ ਇਹ ਜਿਹੀਆਂ ਡਿਊਟੀਆਂ ਜਿਹੜੀਆਂ ਹੈ ਵਾਹਿਗੁਰੂ ਦਏ ਤਾਂ ਜੋ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। ਫਤਿਹਗੜ੍ਹ ਸਾਹਿਬ ਦੇ ਰਸਤੇ ਦੇ ਵਿੱਚ ਤੋਂ ਅੱਗੇ ਜਾ ਕੇ ਜਿਹੜਾ ਚੁੰਨੀ ਕਲਾਂ ਪੈਂਦਾ, ਉਹਦੇ ਰਸਤੇ 'ਚ ਸੜਕ ਤੇ ਖੜੇ ਹਾਂ। ਇੱਥੇ ਲੰਗਰ ਲੱਗਿਆ ਹੋਇਆ ਹੈ ਕਿਉਂਕਿ ਸ਼ਹੀਦਾਂ ਦਾ ਜੋੜ ਮੇਲੇ ਦਾ ਜਿਹੜਾ ਹੈਗਾ ਪੰਜਵਾੜਾ ਜਿਹੜਾ ਇਸ ਟਾਈਮ ਉਹ ਚੱਲ ਰਿਹਾ, ਇਸ ਕਰਕੇ ਇੱਥੇ ਵੱਖ-ਵੱਖ ਬਹੁਤ ਵੱਡੇ ਲੰਗਰ ਲੱਗੇ ਹੋਏ ਨੇ ਸਾਹਿਬਜ਼ਾਦਿਆਂ ਜੀ ਦੇ ਉਹਨਾਂ ਦੇ ਯਾਦਾਂ ਦੇ ਵਿੱਚ, ਉਹਨਾਂ ਦੇ ਸ਼ਹੀਦੀਆਂ ਨੂੰ ਲੈ ਕੇ। ਪਰ ਇੱਥੇ ਇੱਕ ਵੈਦਵਾਨ ਜਿਹੜੇ ਕਿ ਡਾਕਟਰ ਸੁਭਾਸ਼ ਗੋਇਲ ਨੇ, ਉਹਨਾਂ ਨੇ ਵੀ ਇੱਕ ਲੰਗਰ ਲਾਇਆ ਹੋਇਆ। ਉਹਨਾਂ ਦੀ ਬੇਟੀ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ, ਤੇ ਮੇਰਾ ਨਾਮ ਹੈ ਜੀ ਡਾਕਟਰ ਮਿਸ਼ੇਲ ਗੋਇਲ। ਮੈਂ ਗੋਇਲ ਸਾਹਿਬ ਦੀ ਬੇਟੀ ਹਾਂ ਜੀ ਤੇ ਅੱਜ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਇਹ ਕਿਸੇ ਕਿਸੇ ਨੂੰ ਮਿਲਦਾ ਹੈ। ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਨੇ ਕਿ ਜੇ ਬਾਬੇ ਨਾਨਕ ਦੀ ਗੋਲਕ ਦੇ ਵਿੱਚ ਆਪਾਂ ਸੇਵਾ, ਇਹ ਅਸਲੀ ਸੇਵਾ ਹੁੰਦੀ ਹੈ, ਪੈਸਿਆਂ ਦੀ ਸੇਵਾ ਤਾਂ ਦੁਨੀਆ ਕਰਦੀ ਆ।
ਜੀ ਜੀ, ਤੁਸੀਂ ਬਹੁਤ ਮੈਂ ਦੇਖਿਆ ਸ਼ਿੱਦਤ ਦੇ ਨਾਲ ਲੱਗੇ ਹੋਏ ਹੋ ਔਰ ਪੂਰੇ ਦਿਲ ਨਾਲ ਕਰ ਰਹੇ ਹੋ। ਤੁਸੀਂ ਫ੍ਰੀ ਜਿਹੜਾ ਹੈਗਾ Ayurvedic ਕੈਂਪ ਵੀ ਇੱਥੇ ਲਾਇਆ ਹੈਗਾ, ਲੋਕ ਇੱਥੇ ਲਗਾਤਾਰ ਆ ਰਹੇ, ਲੰਗਰ ਤਾਂ ਤੁਸੀਂ ਖਵਾ ਹੀ ਰਹੇ ਹੋ, ਲੰਗਰ ਤਾਂ ਛਕਾ ਹੀ ਰਹੇ ਹੋ ਲੋਕਾਂ ਨੂੰ, ਪਰ ਉਹਦੇ ਨਾਲ ਨਾਲ ਤੁਸੀਂ ਜਿਹੜਾ ਫ੍ਰੀ ਚੈੱਕਅਪ ਜਿਹੜਾ ਉਹ ਵੀ Ayurvedic ਕੈਂਪ ਵੀ ਲਗਾਇਆ ਹੈ। ਤੇ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਤੁਹਾਨੂੰ ਲੱਗਦਾ ਹੈ ਕਿ ਵਾਕਈ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਇੱਕ ਉਹਨਾਂ ਨੇ ਸੋਸ਼ਲ ਖਾਸ ਕਰਕੇ ਸਟਰਕਚਰ ਨੂੰ ਬਲ ਦੇਣ ਵਾਸਤੇ ਲੰਗਰ ਦੀ ਸੇਵਾ ਦੀ ਗੱਲ ਕੀਤੀ ਸੀਗੀ, ਮੋਦੀ ਖਾਨਾ ਦੀ ਗੱਲ ਕੀਤੀ ਸੀਗੀ, ਤੁਸੀਂ ਉਹਨਾਂ ਦੋਨਾਂ ਦੇ ਨਾਲ ਜਿਹੜਾ ਹੈਗਾ ਤੁਹਾਡੇ ਪਿਤਾ ਤੇ ਤੁਸੀਂ ਸਾਰਾ ਪਰਿਵਾਰ ਰਲ ਕੇ ਜਿਹੜਾ ਉਸ ਚੀਜ਼ ਨੂੰ ਹੋਰ ਜ਼ਿਆਦਾ ਅੱਗੇ ਵਧਾ ਰਹੇ ਹੋ?
ਬਿਲਕੁਲ, ਜੋ ਮੇਰੇ ਦਾਦਾ ਜੀ ਸੀਗੇ ਜੀ, ਸਵਰਗੀ ਲਾਲਾ ਸ਼ੰਕਰ ਲਾਲ ਗੋਇਲ ਜੀ, ਉਹਨਾਂ ਦਾ ਪਹਿਲਾਂ ਢਾਬਾ ਹੋਇਆ ਕਰਦਾ ਸੀ ਜੀ ਕਲਕੱਤੇ ਦੇ ਵਿੱਚ।
ਤੇ ਸਾਡੇ ਘਰ ਦੇ ਵਿੱਚ ਇਹ ਵੰਡ ਛਕੋ ਵਾਲੀ ਜਿਹੜੀ ਪ੍ਰਥਾ ਹੈ, ਉਹ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ। ਤੇ ਅੱਜ ਦਾ ਜਿਹੜਾ ਸਮਾਂ ਆ ਗਿਆ ਹੈ, ਮੈਨੂੰ ਇਵੇਂ ਲੱਗਦਾ ਹੈ ਕਿ ਜਿਹੜੀਆਂ ਆਪਾਂ ਦਵਾਈਆਂ ਨੇ, ਰੋਟੀ ਹੈ, ਇਹ ਸਭ ਸੇਵਾ ਹੈ, ਸਾਨੂੰ ਇਹ ਕਰਨੀ ਚਾਹੀਦੀ ਹੈ। ਜਿਹੜਾ Ayurveda ਹੈ, ਉਹ ਇਸੇ ਧਰਤੀ ਦੀ ਉਪਜ ਹੈ। ਜਿਵੇਂ ਕਿਸਾਨ ਇੱਕ ਚੀਜ਼ ਨੂੰ ਆਪਾਂ ਬੀਜਦੇ ਆ, ਕਣਕ ਬੀਜੀ ਜਾਂਦੀ ਹੈ, ਉਹਦੀ ਰੋਟੀ ਬਣਦੀ ਹੈ, ਉੱਦਾਂ ਹੀ ਜਿਹੜੀਆਂ ਦਵਾਈਆਂ ਨੇ, ਉਹ ਵੀ ਧਰਤੀ ਬੀਜਦੀ ਹੈ, ਧਰਤੀ ਜਿਹੜੀ ਉਹਨੂੰ ਉਪਜਾਉਂਦੀ ਹੈ, ਹੈ ਨਾ? ਉਹਨਾਂ ਚੀਜ਼ਾਂ ਤੋਂ ਜਿਹੜੀਆਂ ਦਵਾਈਆਂ ਬਣਦੀਆਂ ਨੇ, ਉਹ Ayurveda ਹੈ। ਤੇ ਅਸੀਂ ਜਿੰਨਾ ਹੋ ਸਕਦਾ ਆਪਣੇ ਵੱਲ ਤੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕਦੇ ਨਹੀਂ ਕਹਿੰਦੇ ਕਿ ਸਾਡੇ ਕੋਲ ਆਵੋ। Ayurveda ਖੁੱਲ੍ਹਾ ਹੈ, ਸਭ ਦਾ ਸਾਂਝਾ ਹੈ, ਸਾਡੇ ਹਿੰਦੁਸਤਾਨ ਦੀ ਇੱਕ ਧਰੋਹਰ ਹੈ। ਤੁਸੀਂ ਕਿਸੇ ਵੀ ਵੈਦ ਕੋਲ ਜਾਓ, ਸਾਡਾ ਇੱਕੋ ਸੰਦੇਸ਼ ਹੈ ਕਿ ਤੁਸੀਂ Ayurveda ਨੂੰ ਜਿਹੜੀ ਹੈਗੀ ਪ੍ਰਾਥਮਿਕਤਾ ਦਿਵੋ, ਠੀਕ ਹੈ? ਮਤਲਬ ਇਹੀ ਸਾਡੇ ਵੱਲੋਂ ਇੱਕ ਸੰਦੇਸ਼ ਸਾਰੇ ਪੰਜਾਬ ਨੂੰ ਹੈ। ਜਿਹੜਾ ਵੀ ਬੰਦਾ D5 channel ਦੇਖ ਰਿਹਾ ਹੈ, ਸਭ ਨੂੰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ Ayurveda ਨੂੰ ਆਪਣੀ ਪਹਿਲੀ ਪ੍ਰਾਇੋਰਟੀ ਬਣਾਓ, ਮੌਕਾ ਦਿਓ, ਇਹ ਤੁਹਾਡਾ ਕੋਈ ਨੁਕਸਾਨ ਨਹੀਂ ਕਰੇਗਾ ਕਦੇ ਵੀ।
ਜੀ, ਤੁਸੀਂ ਜਿਹੜਾ ਹੈ ਖੁਦ ਵੀ ਇਹਨੂੰ ਅੱਗੇ ਲੈ ਕੇ ਅੱਗੇ ਚੱਲੋਗੇ ਡੈਫੀਨੇਟਲੀ, ਕਿਉਂਕਿ Ayurveda ਦੀ ਤੁਸੀਂ ਗੱਲ ਕਰ ਰਹੇ ਹੋ ਤੇ ਨਾਲ ਹੀ ਤੁਸੀਂ ਜਿਸ ਤਰੀਕੇ ਦੇ ਨਾਲ ਜੋੜ ਮੇਲੇ ਤੇ ਖਾਸ ਕਰਕੇ ਗੁਰੂ ਕਾ ਲੰਗਰ, ਤੁਸੀਂ ਇੱਥੇ ਜਿਹੜਾ ਉਸ ਦੀ ਪ੍ਰਥਾ ਵੀ ਇੱਥੇ ਨਾਲ ਇੱਕ ਵੱਡੀ ਸੇਵਾ ਨਿਭਾ ਰਹੇ ਹੋ।
ਜੀ ਦੇਖੋ, ਡਿਊਟੀ ਰੱਬ ਲਾ ਕੇ ਭੇਜਦਾ ਹੈ, ਬਾਕੀ ਮੇਰੇ ਮਾਪੇ ਦੇ ਸੰਸਕਾਰ ਨੇ ਤੇ ਮੇਰੇ ਤੋਂ ਜਿੰਨਾ ਹੋ ਪਾਏਗਾ, ਜਦ ਤੱਕ ਸਾਹ ਚੱਲਦੇ ਨੇ, ਉਦੋਂ ਤੱਕ ਆਪਾਂ ਕੰਮ ਕਰਾਂਗੇ।
ਬਹੁਤ ਬਹੁਤ thank you.
ਆਰਾਮ ਨਾਲ, ਕੋਈ ਗੱਲ ਨਹੀਂ, ਆਰਾਮ।
ਬੇਟੀ ਸੀਗੀ ਹੈ ਸੁਭਾਸ਼ ਗੋਇਲ ਦੀ, ਪਰ ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨਾਂ ਦੇ ਵਿੱਚ ਵੀ ਇਸ ਤਰੀਕੇ ਦਾ ਗੁਰੂ ਕਾ ਲੰਗਰ ਇੱਥੇ ਚੱਲ ਰਿਹਾ ਹੈ ਔਰ ਇਸ ਤਰੀਕੇ ਦੀ ਭਾਵਨਾ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ 2 ਦਿਨ ਦਾ ਇੱਥੇ ਕੈਂਪ ਵੀ ਲਾਇਆ ਗਿਆ ਸੀਗਾ। ਵੈਦਵਾਨ ਜਿਹੜੇ ਡਾਕਟਰ ਸੁਭਾਸ਼ ਗੋਇਲ ਬਹੁਤ ਹੀ ਚਰਚਿਤ ਚਿਹਰਾ ਨੇ, Ayurveda ਨੂੰ ਬਹੁਤ ਹੀ ਪ੍ਰਮੋਟ ਕਰਦੇ ਨੇ, ਉਹਨਾਂ ਦੇ ਵੱਲੋਂ ਤੇ ਨਾਲ ਹੀ ਗੁਰੂ ਕਾ ਲੰਗਰ ਵੀ ਲਗਾਤਾਰ ਇੱਥੇ ਚੱਲ ਰਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।